ਕਲਯੁਗ ਹੈ ਜਨਾਬ, ਤੇ ਲੋਕੀ ਠੱਗੀਆਂ ਮਾਰਨ ਲਈ ਕੀ ਕੁਝ ਨਹੀਂ ਕਰਦੇ। ਜਿੱਥੇ ਹੁਣ Amritsar ਪੁਲਿਸ ਦੀ ਹਿਰਾਸਤ 'ਚ ਆਪਣਾ ਮੂੰਹ ਲੁਕੋ ਕੇ ਬੈਠੇ ਇਹ ਵਿਅਕਤੀ ਤੇ ਔਰਤ ਕੋਈ ਛੋਟੇ-ਮੋਟੇ ਨਹੀਂ, ਬਲਕਿ ਬੜੇ ਵੱਡੇ ਲੈਵਲ ਦੇ ਠੱਗ ਨੇ, ਜੋ ਖੁਦ ਨੂੰ Punjab ਦੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦਾ ਕਰੀਬੀ ਦੱਸਦੇ ਸੀ ਤੇ ਲੋਕਾਂ ਤੋਂ ਉਹਨਾਂ ਦੇ ਕੰਮ ਕਰਵਾਉਣ ਦੇ ਬਦਲੇ ਪੈਸੇ ਲੈ ਲੈਂਦੇ ਸਨ। ਹਾਲਾਂਕਿ ਸੁਖਬੀਰ ਬਾਦਲ ਨਾਲ ਇਹਨਾਂ ਦਾ ਕੋਈ ਲੈਣਾ ਦੇਣਾ ਹੀ ਨਹੀਂ ਸੀ, ਬਸ ਇਹ ਤਰੀਕਾ ਸੀ ਇਹਨਾਂ ਸ਼ਾਤਰ ਪਤੀ ਪਤਨੀ ਵੱਲੋਂ ਠੱਗੀਆਂ ਮਾਰਨ ਦਾ, ਜਿੱਥੇ ਲੋਕਾਂ ਨੂੰ ਠੱਗ ਕੇ ਪਤੀ ਹਰਦੇਵ ਸਿੰਘ ਤੇ ਪਤਨੀ ਅਮਰੀਕ ਕੌਰ ਦੋਵੇਂ Uttarakhand 'ਚ ਲੁਕੇ ਬੈਠੇ ਸੀ, ਜਿੱਥੋਂ ਪੁਲਿਸ ਨੇ ਇਹਨਾਂ ਨੂੰ ਕਾਬੂ ਕੀਤਾ ਤੇ ਫਿਲਹਾਲ ਇਹਨਾਂ ਪਾਸੋਂ ਪੁੱਛਗਿੱਛ ਜਾਰੀ ਹੈ।
ਇੱਕ ਸੌ ਬੱਤੀ ਨੰਬਰ ਮੁਕੱਦਮਾ ਦੋ ਹਜ਼ਾਰ ਅਠਾਰਾਂ ਦਾ, ਚਾਰ ਸੌ ਵੀਹ, ਇੱਕ ਸੌ ਵੀਹ ਬੀ ਆਈ ਪੀ ਸੀ, ਥਾਣਾ ਕੰਟੋਨਮੈਂਟ। ਇਹਦੇ ਵਿੱਚ ਹਰਦੇਵ ਸਿੰਘ ਤੇ ਇਸ ਦੀ ਪਤਨੀ ਅਮਰੀਕ ਕੌਰ, ਇਹਨਾਂ ਖਿਲਾਫ ਐਲੀਗੇਸ਼ਨ ਸਨ ਕਿ ਲੋਕਾਂ ਨਾਲ ਠੱਗੀਆਂ ਮਾਰਦੇ ਨੇ ਤੇ ਦੱਸਦੇ ਸੀ ਵੀ ਸਾਡੀ ਅ, ਸਰਦਾਰ ਸੁਖਬੀਰ ਸਿੰਘ ਬਾਦਲ ਸਾਂ ਸਿੱਧੀ ਗੱਲਬਾਤ ਹੈ, ਲੋਕਾਂ ਨੂੰ ਗੁੰਮਰਾਹ ਕਰਕੇ ਠੱਗੀਆਂ ਮਾਰਦੇ ਸਨ, ਜਿਨ੍ਹਾਂ ਦੇ ਖਿਲਾਫ ਮੁਕੱਦਮਾ ਰਜਿਸਟਰ ਕੀਤਾ ਗਿਆ ਸੀਗਾ। ਜਿਹੜੇ ਕਿ ਇੱਥੋਂ ਭੱਜੇ ਹੋਏ ਸਨ, ਇਹਨਾਂ ਦਾ ਰਿਮਾ ਪੁਲਿਸ ਵਾਰੰਟ ਲੈ ਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਕੱਲ੍ਹ ਪੇਸ਼ ਅਦਾਲਤ ਕਰਕੇ ਇਹਨਾਂ ਦਾ ਤਿੰਨ ਦਿਨ ਦਾ ਰਿਮਾਂਡ ਲਿਆ ਹੈ, ਪੁੱਛਗਿੱਛ ਜਾਰੀ ਹੈ।
ਹੁਣ ਵੇਖਣ ਵਾਲੀ ਗੱਲ ਹੈ ਕਿ ਪੁਲਿਸ ਵੱਲੋਂ ਰਿਮਾਂਡ ਤੇ ਪੁੱਛਗਿੱਛ ਤੋਂ ਬਾਅਦ ਇਸ ਠੱਗ ਜੋੜੇ ਪਾਸੋਂ ਹੋਰ ਕੀ ਖੁਲਾਸੇ ਹੁੰਦੇ ਨੇ। Amritsar ਤੋਂ ਲਲਿਤ ਸ਼ਰਮਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿਰਾਨਵੇਂ ਨੌਂ ਸੌ ਅਠੱਤਰ ਤਿਰਾਨਵੇਂ ਨੌਂ ਸੌ ਅਠੱਤਰ।